ਨੂੰ ਗਿਆ ਸੀ, ਮੈਂ ਕਿਹਾ ਵੀ ਚਲੋ ਭਰਾਵਾਂ ਨੂੰ ਦਰਸ਼ਨ ਕਰਾ ਦਈਏ। ਮੀਂਹ ਪੈ ਰਿਹਾ ਵਾ ਤੇ ਮੈਂ ਕਿਹਾ ਵੀ ਇਹਨਾਂ ਵੀਰਾਂ ਨੂੰ ਵੀ ਨਾਲ ਲਾਈਵ ਚਲਾ ਦਈਏ। ਆਹੋ। ਮਾਰਕੀਟ ਚੱਲ ਰਹੀ ਆ ਤੇ ਚੱਲ ਪਈ ਆ ਤੇ ਮੰਦਰ ਬਾਰਿਸ਼ ਪੈ ਰਹੀ ਆ, ਬਹੁਤ ਜ਼ਿਆਦਾ ਵਧੀਆ ਮੌਸਮ ਆ, ਦਰਸ਼ਨ ਕਰਨ ਦਾ ਬਹੁਤ ਜ਼ਿਆਦਾ ਆਨੰਦ ਆ ਰਿਹਾ ਏ। ਤੇ ਮੇਰੇ ਭਰਾ ਲਾਈਵ ਚੈੱਕ ਕਰੋ, ਵਾਲਮੀਕ ਮੰਦਰ ਰਾਮ ਤੀਰਥ ਰੋਡ ਆ। ਸੰਧੂ ਸਾਹਿਬ ਵੀ ਆ ਰਹੇ ਮੇਰੇ ਨੇ। ਆਹੋ, ਇਹ ਕਹਿੰਦਾ ਸੀ ਦਰਸ਼ਨ ਮੇਲਾ ਕਰਕੇ ਆਈਏ। ਲਾਈਵ ਚੱਲ ਰਹੀ ਆ। ਆਹੋ। ਕਰੋ ਚੈੱਕ। ਚਲ ਆ ਜਾਓ, ਆ ਜਾਓ, ਆ ਜਾਓ ਅਗਾਂਹ। ਲਿਆ ਖਵਾ ਮਾਸਾ। ਚੈੱਕ ਕਰੋ, ਬਾਰਿਸ਼ ਹੋ ਰਹੀ ਆ, ਲਾਈਵ ਤੁਹਾਨੂੰ ਵਿਖਾ ਰਹੇ ਆ ਲਾਈਵ YouTube ਤੇ ਚੈੱਕ ਕਰੋ ਮੇਰੇ ਭਰਾ। ਵੇਖੋ, ਉੱਥੇ ਖਲੋ ਜਾਂਦੇ ਸਗੋਂ 2 ਮਿੰਟ ਯਾਰ। ਮੌਸਮ ਬਹੁਤ ਵਧੀਆ ਚੱਲ ਰਿਹਾ ਵਾ। ਚੱਲ ਅੰਦਰ ਦਰਸ਼ਨ ਕਰਾ ਦਈਏ ਇੱਧਰ।
ਇਹ ਵੀ ਮੰਦਰ ਵਾਲੇ ਕਰਨਾ ਦੁਬਾਰਾ।
ਅੱਛਾ।
ਇਹ ਵੀ ਉਹਨਾਂ ਦਾ ਹੀ ਜਿਹੜਾ ਬਾਹਰ ਬਣਾਇਆ।
ਅੱਛਾ।
ਹਲੋ। ਹਲੋ।
ਠੀਕ ਹੈ। ਆਹ ਮੰਦਰ ਯਾਨੀ ਕਿ ਬਣਾਇਆ ਵਾ। ਆਪਾਂ ਉੱਥੇ ਖਲੋ ਜਾਂਦੇ। ਮੌਸਮ ਬਹੁਤ ਵਧੀਆ ਜਿਹਾ ਤੇ ਅਸੀਂ ਆਖਿਆ ਚੱਲ ਮੇਲਾ ਗੇਲਾ ਵੇਖਣ ਆਏ ਹਾਂ ਮੰਦਰ ਵਾਲਮੀਕ ਦਾ, ਤੇ ਮੈਂ ਕਿਹਾ ਭਰਾਵਾਂ ਨੂੰ ਵੀ ਵਿਖਾ ਦਿੰਨੇ ਆਂ। ਆਹ ਵੇਖੋ, ਕਰੋ ਦਰਸ਼ਨ। ਬਾਰਿਸ਼ ਪੈ ਰਹੀ ਆ, ਬਹੁਤ ਆਨੰਦ ਵਾਲਾ ਯਾਨੀ ਕਿ ਟੂਰਿਸਟ ਆ। ਦੇਖੋ ਬਾਰਿਸ਼ ਡਿੱਗ ਰਹੀ ਆ, ਦਰਸ਼ਨ ਕਰੋ।
ਬਹੁਤ ਵਧੀਆ ਆਨੰਦ ਆਉਂਦਾ ਵੇ। 10 ਜਗਦੇ ਆ, 10 ਬੰਦੇ ਲਾਈਵ ਤੇ ਚੱਲ ਰਹੇ ਆ। ਆਪਾਂ ਦਰਸ਼ਨ ਮੇਲੇ, ਮੈਂ ਕਿਹਾ ਮੀਂਹ ਪੈਣ ਡਿਆ, ਦਰਸ਼ਨ ਮੇਲੇ ਕਰਾ ਦਈਏ, ਹੋਰ ਕੀ ਆਪਾਂ ਤੇ ਜਾਣੀ ਕਿ ਬਹੁਤ ਆਨੰਦ ਵਾਲਾ ਜਾਣੀ ਕਿ ਬਾਬੇ ਵਾਲਮੀਕ ਦਾ ਮੰਦਿਰ ਬਹੁਤ ਵਧੀਆ ਬਣਾਇਆ ਉਹਨਾਂ ਨੇ। ਆਹ ਕਰਨੀ ਵਾਲਾ, ਪਰ ਬਾਰਿਸ਼ ਬਹੁਤ ਵਧੀਆ ਯਾਨੀ ਕਿ ਜਿਹਨੂੰ ਕਹਿੰਦੇ ਨਾ ਵੀ ਮੌਸਮ ਦਰਸ਼ਨ ਮੇਲਾ ਕਰਨੀ ਵਾਲਾ ਵਾ। ਬਾਰਿਸ਼ ਹੋ ਰਹੀ ਆ ਤੇ ਦੂਰੋਂ ਦੂਰੋਂ ਬੈਠੇ ਮੇਰੇ ਵੀਰ।
10 ਰੁਪਏ, 10 ਰੁਪਏ, 10 ਰੁਪਏ ਚ ਕਲਚਰ ਲੈ ਜਾਓ, 10 ਰੁਪਏ ਚ ਨਹੁੰ ਪਾਲਿਸ਼ ਲੈ ਜਾਓ, 10 ਰੁਪਏ ਚ ਬੱਚਿਆਂ ਦੀਆਂ ਪੈਨ ਪੈਨਸਲਾਂ ਲੈ ਜਾਓ।
ਚੈੱਕ ਕਰੋ।
10 ਰੁਪਏ, 10 ਰੁਪਏ। ਇੱਕ ਵਾਰੀ ਆ ਕੇ ਸਮਾਨ ਦੇਖੋ ਜ਼ਰੂਰ, ਫੇਰ ਜਾਓਗੇ, ਖਾਲੀ ਹੱਥ ਜਾਣ ਨੂੰ ਦਿਲ ਨਹੀਂ ਕਰੇਗਾ। 10 ਰੁਪਏ, 10 ਰੁਪਏ, 10 ਰੁਪਏ, 10 ਰੁਪਏ।
ਲਾ ਬਹੁਤ ਵਧੀਆ, ਪਰ ਬਾਰਿਸ਼ ਵੀ ਬਹੁਤ ਜ਼ਿਆਦੀ ਯਾਨੀ ਕਿ ਆਨੰਦ ਵਾਲੀ ਆ। ਜਿੱਦਾਂ ਵੀ ਹੋ ਰਹੀ ਆ।
10 ਰੁਪਏ, 10 ਰੁਪਏ ਸੇ,
ਕੋਈ ਚਸ਼ਮਾ ਲੈ ਰਿਹਾ ਵਾ। ਆ ਵੇਖੋ,
10 ਰੁਪਏ, 10 ਰੁਪਏ, 10 ਰੁਪਏ ਚ ਕਲਚਰ ਲੈ ਜਾਓ, 10 ਰੁਪਏ ਚ ਨਹੁੰ ਪਾਲਿਸ਼ ਲੈ ਜਾਓ, 10 ਰੁਪਏ ਚ
ਕੋਈ ਚਸ਼ਮਾ ਲੈ ਰਿਹਾ ਵਾ। ਮੰਦਿਰ ਦਾ ਆਨੰਦ ਆ ਰਿਹਾ ਪਰ ਦੇਖਣ ਦਾ।
10 ਰੁਪਏ।
ਅੰਮ੍ਰਿਤਸਰ ਪਹੁੰਚਿਆ ਹੁਆ ਮੈਂ।
ਦੇਖੋ ਜ਼ਰੂਰ, ਫੇਰ ਜਾਓਗੇ, ਖਾਲੀ ਹੱਥ ਜਾਣ ਨੂੰ ਦਿਲ ਨਹੀਂ ਕਰੇਗਾ।
ਆਹੋ,
10 ਰੁਪਏ, 10 ਰੁਪਏ, 10 ਰੁਪਏ ਸੇ, 10 ਰੁਪਏ ਸੇ, ਬੱਚਿਆਂ ਦੀਆਂ ਨਹੁੰ ਪਾਲਿਸ਼, ਕਲਚਰ।
ਅੰਮ੍ਰਿਤਸਰ। ਲਾਈਵ ਦਰਸ਼ਨ ਕਰੋ ਤੁਸੀਂ ਮੇਲੇ ਦੇ। ਉਹ ਵੇਖੋ, ਮੀਂਹ ਆਉਣ ਡਿਆ, ਦਰਸ਼ਨ ਨੂੰ ਆਉਣ ਡੇ ਜਿਹੜੇ ਬੰਦੇ ਆਵੇ ਭਾਈ ਭਾਈ ਮੰਦਿਰ ਜਾਣ ਡੇ। ਆਵੇ ਮੀਂਹ ਬਹੁਤ ਜਾਣੀ ਕਿ ਜ਼ਿਆਦਾ ਪੈ ਰਿਹਾ ਵਾ ਤੇ ਸਾਡਾ ਦਿਲ ਕੀਤਾ ਵੀ ਚੱਲ ਤੁਹਾਨੂੰ ਲਾਈਵ ਚੈੱਕ ਕਰਾ ਦਈਏ। ਬਹੁਤ ਦਿਨ ਹੋ ਗਏ ਲਾਈਵ 'ਚ ਆਏ ਨਹੀਂ ਅਸੀਂ। ਮੰਦਿਰ ਵੱਲੋਂ ਬਹੁਤ ਵੱਟ ਕੱਢੇ ਮਹਾਰਾਜ ਬਾਬਾ ਵਾਲਮੀਕ ਦੇ। ਬਹੁਤ ਵਧੀਆ ਬਣਾਇਆ ਵਾ, ਸ਼ਾਨਦਾਰ, ਬਹੁਤ ਸ਼ਾਨਦਾਰ ਮੰਦਿਰ ਬਣਾਇਆ ਵਾ।
10 ਬੰਦੇ ਵੇਖਣ ਡਏ। ਚੱਲ ਆ ਵੀ ਇੰਨੇ ਬੰਦੇ ਵੇਖਣ ਡਏ।
ਉਧਰ ਵੇਖ।
ਆਹਾ, ਵੇਖ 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 ਆਨੰਦ ਵੇਖ। ਬਹੁਤ ਜ਼ਿਆਦਾ ਮਜ਼ਾ ਆਂਡਿਆ ਕਿ ਮੌਸਮ ਪੂਰੇ ਆਨੰਦ ਆ ਰਹੇ ਆ ਕਿ ਰਾਤ ਦੇ ਆਨੰਦ ਹੀ ਲੈ ਰਹੇ ਆ ਅੰਮ੍ਰਿਤਸਰ ਰਾਤ ਦੇ, ਪਰ ਮੌਸਮ ਅੱਜ ਫੇਰ ਵਧੀਆ, ਬੜਾ ਵਧੀਆ ਹੋ ਗਿਆ ਵਾ।
ਆ ਰਹੇ ਨੇ। ਆਨੰਦ ਹੀ ਆਨੰਦ ਕੇ।
ਆਏ ਫੇਰ ਬੜਾ ਵਧੀਆ ਮੌਸਮ ਹੋ ਗਿਆ ਅੱਜ।
ਮੈਨੂੰ ਲੈ ਕੇ ਦਿੱਤਾ ਤੇ ਮੈਂ ਆ ਫੜਾਉਣੀ ਆ, ਫੜਿਓ।
ਆਹਾ।
ਦੁੱਧ ਪਿਆਵਾਂ ਮੈਂ ਕੁੜੀ ਨੂੰ। ਕਮੈਂਟ ਵੀ ਆਉਣ ਡੇ।
ਆਹ ਕੀ ਆਂਦੇ?
ਕਿੱਥੇ ਹੈ ਜੀ? ਸਤਿ ਸ਼੍ਰੀ ਅਕਾਲ।
ਦੱਸਾਂ ਨਹੀਂ।
ਕਿੱਥੇ ਉਹ ਇੱਥੇ ਬੋਲ ਕੇ ਦੱਸ ਵੀ।
ਹਾਂਜੀ, ਅੰਮ੍ਰਿਤਸਰ ਰਾਮ ਤੀਰਥ ਅੰਮ੍ਰਿਤਸਰ ਪਹੁੰਚੇ ਆ। ਅੰਮ੍ਰਿਤਸਰ ਰਾਮ ਤੀਰਥ ਮੰਦਰ ਆ ਵਾਲਮੀਕ ਦਾ, ਬਹੁਤ ਵੱਡਾ ਮੰਦਰ ਆ ਅੰਮ੍ਰਿਤਸਰ। ਦਰਸ਼ਨ ਕਰਨ ਵਾਲੇ ਆ ਵੀ ਹੁਣ ਮੰਦਰ ਚੋਂ ਤੇ ਬਾਹਰ ਆ ਗਏ, ਵੈਸੇ ਦਰਸ਼ਨ ਕਰਾ ਦਾਂਗੇ। ਸੋਨੇ ਦੀ ਮੂਰਤੀ ਹੈ ਵਾਲਮੀਕ ਸਾਹਿਬ ਬਾਬੇ ਦੀ ਅੰਦਰ। ਪਰ ਮੀਂਹ ਬਹੁਤ ਜ਼ਿਆਦਾ ਵਾ। ਮੀਂਹ ਕਿਸੇ ਬੰਨੇ ਨਹੀਂ ਜਾਣ ਦੇਣ ਡਿਆ ਨਾ। ਮੀਂਹ ਦਾ ਕਰਕੇ ਕਿਸੇ ਬੰਨੇ ਜਾਣੀ ਕਿ ਬਹੁਤ ਜ਼ਿਆਦਾ ਮੀਂਹ ਆ। ਵਾਲਮੀਕ ਮੰਦਰ ਆ।
ਚਲੋ ਚੱਲੀਏ, ਨਹਾਈਏ ਫਿਰ ਆਏ।
ਕੀ
ਚੱਲੀਏ ਨਹਾਈਏ।
ਮੇਰੀ ਪੱਗ ਭੇਜਣੀ ਯਾਰ।
ਮੇਰੀ ਪੱਗ ਭੇਜਣੀ ਸੀ।
ਨਾਲ ਦੇ ਕਹਿਣ ਡੇ, ਕਹਿੰਦੇ ਵੀ ਮੀਂਹ ਚ ਕਰੀਏ ਆਪਾਂ ਦਰਸ਼ਨ ਮੇਲਾ।
ਦਰਸ਼ਨ ਮੇਲਾ ਆਈ ਚੱਲੇ ਆ, ਤੁਸੀਂ ਦਰਸ਼ਨ ਮੇਲੇ ਕਰਾਓ ਜਾ ਕੇ।
ਦੀਦੀ ਆਹ ਮੈਂ ਪਾਲਾਂਗੀ ਤੁਹਾਡੇ ਗਿੱਲਿਆਂ ਨਾਲ ਬਹਿ ਕੇ ਜਾਵਾਂਗੇ ਬਾਅਦ ਚ।
ਹਾਂ, ਉਹ ਕਹਿੰਦੇ ਮੀਂਹ ਚ ਨਹਾਈਏ ਇੱਕ ਵਾਰੀ।
ਆਇਓ।
ਲਾਈਵ ਚੱਲਦੀ ਆ ਵੇ।
ਨਹੀਂ, ਬੱਚਿਆਂ ਨੂੰ ਨਾ ਲੈ ਕੇ ਆਈ ਸ਼ੰਮੀ, ਹਵਾ ਹੈਗੀ।
ਨਹੀਂ ਨਹੀਂ।
ਹਾਂ।
ਦੇਖੋ ਕਿੰਨਾ ਸਾਰੀ ਆਨੰਦ ਆ। ਵਾਕਈ ਸਾਜੀ।
ਆਖਿਆ ਸਾਹਿਬ ਜੀ ਬੜਾ ਆਨੰਦ ਆ ਕਰੇ ਆਨੰਦ। ਦੇਖੋ ਜੀ ਮੀਂਹ ਪੈ ਰਿਹਾ ਵਾ ਤੇ ਜਿਹੜੇ ਦਰਸ਼ਨ ਮੇਲਾ ਕਰਨ ਆਏ ਆ, ਦੱਸੋ ਜੀ ਕਿਸ ਤਰ੍ਹਾਂ ਆਨੰਦ ਆ ਰਿਹਾ ਏ? ਆ ਵਧੀਆ ਤਕਰਾਈ ਆ। ਕਿੱਥੋਂ ਆਏ ਜੋ?
ਆਈ ਇੱਥੋਂ ਲਾਗੋਂ ਹੀ।
ਅੰਮ੍ਰਿਤਸਰੋਂ?
ਹਾਂਜੀ, ਅੰਮ੍ਰਿਤਸਰ।
ਠੀਕ ਆ ਜੀ। ਇਹ ਮੰਦਿਰ ਦਾ ਵਾਲਮੀਕ ਦਾ ਵਾ?
ਵਾਲਮੀਕੀ ਮਹਾਰਾਜ।
ਅੱਛਾ, ਵਾਲਮੀਕ ਮਹਾਰਾਜ ਦਾ ਮੰਦਿਰ ਆ। ਐਤਵਾਰ ਤਾਂ ਬਹੁਤ ਜ਼ਿਆਦਾ ਭੀੜ ਹੋਣੀ ਆ।
ਬਾਹਲੀ ਭੀੜ ਹੁੰਦੀ ਜੀ।
ਅੱਛਾ, ਜਿਹੜੀ ਮੂਰਤੀ ਅੰਦਰ ਸੋਨੇ ਦੀ ਆ?
ਸੋਨੇ ਦੀ, ਸੋਨੇ ਦੀ ਮਹਾਰਾਜ।
ਸੋਨੇ ਦੀ ਮੂਰਤੀ ਆ। ਠੀਕ ਆ ਜੀ, ਦਰਸ਼ਨ ਮੇਲਾ ਕਰਨਾ ਕਿਸੇ ਕੇ ਆਉਂਦੇ ਨੇ। ਆਹੋ, ਆਹ ਖੰਡ ਵਾਲੇ ਆਏ, ਤੁਸੀਂ ਖੰਡ ਵਾਲੇ ਆਏ ਜੋ? ਇਹ ਖੰਡ, ਆਹੋ।
ਇਹ ਆ ਟੋਟਕਿਆਂ ਤੋਂ ਆਈ ਆ। ਇਹ ਆਹੋ। ਠੰਡੀਆਂ ਹਵਾ ਨੇ, ਉਧਰੋਂ ਮੀਂਹ ਪੈਣ ਡਿਆ ਵਾ, ਉਧਰੋਂ ਮੀਂਹ ਪੈ ਰਿਹਾ ਵਾ। ਨਹਾ ਲਓ, ਕੰਮ ਕਰਦੇ ਹੋ।
ਉਹ ਸਾਰੀ ਠੰਡ ਲੱਗ ਰਹੀ।
ਆਹੋ। ਨਹੀਂ, ਨਹਾ ਲਓ ਹੁਣ। ਆਹੋ। ਬੱਲੇ ਬੱਲੇ, ਬਹੁਤ ਜ਼ਿਆਦਾ ਮੀਂਹ ਆ, ਸਵੇਰ ਦੀ ਗਰਮੀ ਬੜੀ ਸੀ ਅੱਜ। ਇਹ ਤਾਂ ਅਸੀਂ ਦਰਸ਼ਨ ਮੇਲਾ ਕਰਨ ਆਏ ਹਾਂ ਵਾਲਮੀਕ। ਹਾਂ। ਕਰੋ। ਕੀ ਕਰਨ ਡਏ ਜੇ ਤੁਸੀਂ? ਉਦੋਂ ਆਖਿਆ ਸੀ ਅੰਦਰ। ਬਸ ਕਰ ਜਾ। ਉੱਥੇ ਬਹਿ ਕੇ ਪਿਆ ਲਓ। ਪੱਕਾ। ਇਹ ਦਰਸ਼ਨ ਵੀਰੇ ਦੇ ਬਹੁਤ ਜਾਣੀ ਕਿ ਮਹਾਰਾਜ ਦੀ ਕਿਰਪਾ ਵਾ, ਵਾਲਮੀਕ ਦੀ ਬਹੁਤ ਜ਼ਿਆਦਾ ਕਿਰਪਾ ਵਾ ਤੇ ਮੀਂਹ ਬਹੁਤ ਪੈ ਰਿਹਾ ਤੇ ਮੌਸਮ ਬੜਾ ਵਧੀਆ। ਆਹੋ, ਇੱਧਰ ਆਇਓ ਸਾਹਮਣੇ। ਉਹ ਅੰਦਰ ਆ ਜਾ। ਹਾਂ, ਉਹ ਤੇਰੀ ਮੋਟੇ ਤਾਂ। ਮੰਦਰ ਆ ਬਹੁਤ। ਕਰੋ ਦਰਸ਼ਨ।
ਮੀਂਹ ਬਹੁਤ ਜ਼ਿਆਦਾ ਕਹਿੰਦੇ, ਮੀਂਹ ਵੀ ਨਾ, ਮੀਂਹ ਵੱਲੋਂ ਵੀ ਵੱਟ ਹੀ ਕੱਢੇ ਪਏ ਆ, ਮੀਂਹ ਵੱਲੋਂ ਵੀ ਵੱਟ ਹੀ ਕੱਢੇ ਪਏ ਆ। ਮੀਂਹ ਵੀ ਆਂਹਦਾ ਵੀ ਜ਼ੋਰੋ ਜ਼ੋਰ ਚੱਲਣਾ ਵਾ। ਪਰ ਮੰਦਰ ਵੇਖਣ ਹੀ ਵਾਲਾ ਵਾ, ਬਹੁਤ ਵਧੀਆ ਮੰਦਰ ਬਣਾਇਆ ਵਾ। ਆਹੋ, ਅੰਮ੍ਰਿਤਸਰ ਰਾਮ ਤੀਰਥ, ਬਹੁਤ ਵਧੀਆ ਮੰਦਰ ਬਣਾਇਆ ਵਾ। ਜਿੰਨੀ ਜਿੰਨੀ ਭੂਰ ਪੈਣ ਡਈ ਆ। ਬਹੁਤ ਵਧੀਆ ਮੰਦਰ ਆ, ਬਹੁਤ ਜ਼ਿਆਦਾ।